ਇਹ ਬਹੁਤ ਹੀ ਭਾਗਾਂ ਵਾਲਾ ਸਥਾਨ ਸਿੱਖ ਕੌਮ ਦਾ, ਜਿੱਥੇ ਪਹਿਲਾ ਸਿੱਖ ਐਂਗਲੋ ਯੁੱਧ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ, ਜਿਨ੍ਹਾਂ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਪਹਿਲੀ ਜਿਹੜੀ ਹੈ, ਜਿਹਨੂੰ ਸਿੱਖ ਐਂਗਲੋ ਯੁੱਧ ਬੋਲਦੇ ਹਾਂ ਆਪਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ, ਇਸ ਸਥਾਨ ਤੇ ਹੋਇਆ। ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਖਾਲਸੇ ਦਾ ਰਾਜ ਜਿਹੜਾ ਸੀ, ਉਹ ਲਗਭਗ 106 ਸਾਲ ਤੱਕ ਸਿੱਖਾਂ ਨੇ ਰਾਜ ਕੀਤਾ। ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਸੀ 1709 ਤੋਂ ਲੈ ਕੇ 1715 ਤੱਕ ਰਾਜ ਕੀਤਾ। ਉਸ ਤੋਂ ਬਾਅਦ ਸਿੱਖ ਮਿਸਲਾਂ ਨੇ ਜਿਹੜਾ ਸੀ 1750 ਤੋਂ ਲੈ ਕੇ 1799 ਤੱਕ ਜਿਹੜਾ ਸਿੱਖ ਰਾਜ ਸਥਾਪਿਤ ਕੀਤਾ। ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜਾ ਸੀ ਸਿੱਖ ਰਾਜ ਸਥਾਪਿਤ ਕੀਤਾ। ਉਹਨਾਂ ਨੇ 1799 ਤੋਂ ਲੈ ਕੇ 1839 ਤੱਕ ਆਪਣੀ ਕਮਾਂਡ ਹੇਠ, ਭਾਵ ਖਾਲਸਾ ਦੇ ਖਾਲਸਾਈ ਨੀਲੇ ਝੰਡੇ ਦੇ ਹੇਠ ਖਾਲਸਾ ਰਾਜ ਸਥਾਪਿਤ ਕੀਤਾ ਤੇ 10 ਸਾਲ ਜਿਹੜੇ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੇ ਸੀ ਉਹ ਰਾਜ ਕੀਤਾ। ਉਸ ਤੋਂ ਬਾਅਦ ਸੰਧੀ ਹੋਈ, ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ। ਇਹ ਉਹ ਸਥਾਨ ਹੈ ਮੁੱਦਕੀ ਦਾ, ਜਿੱਥੇ ਪਹਿਲਾ ਐਂਗਲੋ ਸਿੱਖ ਯੁੱਧ ਹੋਇਆ ਤੇ ਯੁੱਧ ਦਾ ਵੀ ਕਾਰਨ ਤੁਹਾਨੂੰ ਪਤਾ ਹੀ ਹੈ ਕਿ ਗੱਦਾਰਾਂ ਦੇ ਕਾਰਨ ਹੋਇਆ, ਜਿਹਦੇ ਵਿੱਚ ਤੇਜਾ ਸਿੰਘ ਤੇ ਲਾਲ ਸਿੰਘ ਦੀ ਵੱਡੀ ਗੱਦਾਰੀ ਸੀ। ਅੱਜ ਵੀ ਇਸ ਜਗ੍ਹਾ ਦੇ ਉੱਪਰ ਜਿਹੜੇ ਨੇ ਸਾਨੂੰ ਯੋਧਿਆਂ ਦੇ ਦ੍ਰਿਸ਼ ਦਿਖਦੇ ਨੇ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜਿਹੜੇ ਨੇ ਹਾਥੀ ਨਾਲ ਮੁਕਾਬਲਾ ਕਰਦੇ ਪਏ ਨੇ। ਇਤਿਹਾਸ ਦੇ ਪੰਨੇ ਤਾਂ ਇਹ ਦੱਸਦੇ ਨੇ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੁੰਦੀ ਆ, ਤਾਂ ਉਸ ਤੋਂ ਬਾਅਦ ਜਿਹੜੀ ਸੰਧੀ ਹੋਈ ਸੀ ਅੰਗਰੇਜ਼ਾਂ ਦੇ ਨਾਲ, ਉਹ ਜਿਹੜੀ 1839 ਦੇ ਵਿੱਚ ਤੋੜ ਦਿੱਤੀ ਗਈ। ਇਹ ਫਿਰੋਜ਼ਪੁਰ ਦਾ ਉਹ ਇਲਾਕਾ ਆ, ਕਿਉਂਕਿ ਇਹਦੋਂ ਅਗਲੇ ਪਾਸੇ ਜਿਹੜਾ ਸੀ ਉਹ ਗੋਰਿਆਂ ਦਾ ਰਾਜ ਸੀ, ਅੰਗਰੇਜ਼ਾਂ ਦਾ ਰਾਜ ਸੀ ਤੇ ਇੱਧਰਲੀ ਬੈਕ ਸਾਈਡ ਤੇ ਇੱਧਰਲੇ ਪਾਸੇ ਸਿੱਖਾਂ ਦਾ ਰਾਜ ਸੀ। ਤੇ ਇਸ ਸਥਾਨ ਤੇ ਉੱਤੇ ਹੀ ਫਿਰ ਯੁੱਧ ਹੋਇਆ। ਪਰ ਯੁੱਧ ਤਾਂ ਸਿੱਖ ਜਿੱਤਦੇ ਪਏ ਸੀ, ਲੇਕਿਨ ਸਾਡੀ ਕੌਮ ਦੇ ਵਿੱਚ ਗੱਦਾਰ ਤੇਜਾ ਸਿਉਂ ਤੇ ਲਾਲ ਸਿਉਂ ਦੇ ਕਰਕੇ ਜਿਹੜਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਕੁਝ ਕਾਲੇ ਅੱਖਰ ਲਿਖੇ ਗਏ। ਜੇਕਰ ਸਿੱਖ ਇਹ ਯੁੱਧ ਜਿੱਤ ਜਾਂਦੇ ਤੇ ਸ਼ਾਇਦ ਹੋ ਸਕਦਾ ਸੀ ਕਿ ਇਹਦੇ ਨਤੀਜੇ ਸਿੱਖ ਕੌਮ ਨੂੰ ਕੁਝ ਵੱਖਰੇ ਹੀ ਮਿਲਦੇ। ਪਰ ਫਿਰ ਵੀ ਸਿੱਖਾਂ ਦੀ ਇਸ ਪਹਿਲੇ ਸਿੱਖ ਐਂਗਲੋ ਯੁੱਧ ਵਿੱਚ ਆਪਾਂ ਇਹਨੂੰ ਹਾਰ ਨਹੀਂ ਕਹਿ ਸਕਦੇ, ਕਿਉਂਕਿ ਇਸ ਤੋਂ ਬਾਅਦ ਫਿਰ ਇੱਕ ਯੁੱਧ ਹੋਇਆ ਜਿਹਨੂੰ ਆਪਾਂ ਸੈਕੰਡ ਸਿੱਖ ਐਂਗਲੋ ਯੁੱਧ ਬੋਲਦੇ ਹਾਂ, ਭਾਵ 1848-49 ਦੇ ਵਿੱਚ। ਉਹ ਵੀ ਸਿੱਖ ਯੁੱਧ ਹਾਰੇ ਨਹੀਂ ਸਨ, ਉਹ 'ਚ ਇੱਕ ਸੰਧੀ ਹੋਈ ਸੀ।
ਇੱਥੇ ਬਹੁਤ ਹੀ ਸੋਹਣੇ ਦ੍ਰਿਸ਼ ਨੇ। ਇਹ ਫਿਰੋਜ਼ਪੁਰ ਵਾਲਿਆਂ ਨੇ, ਮੁੱਦਕੀ ਵਾਲਿਆਂ ਨੇ ਸਾਂਭ ਕੇ ਰੱਖੇ ਨੇ ਆਪਣੇ ਸ਼ਹੀਦਾਂ ਦੀ ਯਾਦ ਵਿੱਚ। ਅੱਜ ਜਿਹੜੇ ਜਿਹੜੇ ਥਾਵਾਂ ਦੇ ਉੱਪਰ ਸਿੰਘਾਂ ਦੇ ਖੂਨ ਦੇ ਕਤਰੇ ਡਿੱਗੇ ਸਨ, ਅੱਜ ਉਹ ਥਾਂ ਜਿਹੜੇ ਨੇ ਸਲਾਹੁਣ ਯੋਗ ਨੇ, ਨਤਮਸਤਕ ਹੋਣ ਯੋਗ ਨੇ। ਤੇ ਸਾਹਮਣੇ ਹੀ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਹੈ, ਆਪਾਂ ਦਰਸ਼ਨ ਕਰ ਸਕਦੇ ਹਾਂ। ਬੇਸ਼ੱਕ ਕੌਮ ਦੇ ਵਿੱਚ ਗੱਦਾਰ ਪੈਦਾ ਹੁੰਦੇ ਰਹੇ ਨੇ, ਲੇਕਿਨ ਯੋਧਿਆਂ ਦੀ ਵੀ ਕੋਈ ਕਮੀ ਨਹੀਂ ਰਹੀ। ਯੋਧੇ ਵੀ ਅਜਿਹੇ ਪੈਦਾ ਹੋਏ ਨੇ ਕਿ ਜਿਨ੍ਹਾਂ ਨੇ ਇਤਿਹਾਸ ਦੇ ਪੰਨੇ ਹੀ ਪਲਟ ਕੇ ਰੱਖ ਦਿੱਤੇ। ਅੱਜ ਫੇਰ ਜਿਹੜੀ ਸਿੱਖ ਕੌਮ ਆ, ਉਹ ਆਪਣੇ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਨ ਲਿਖਣ ਲੱਗ ਪਈ ਆ, ਸਮਝਣ ਲੱਗ ਪਈ ਆ। ਇਹ ਇੱਕ ਚੰਗੀ ਸ਼ੁਰੂਆਤ ਆ। ਕੌਮ ਆਪਣੇ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਫੋਲਦੀ ਆ ਕਿ ਕਿਉਂ ਹੋਇਆ ਸਾਡੇ ਨਾਲ, ਕਿੰਜ ਹੋਇਆ, ਕਿੱਦਾਂ ਹੋਇਆ। ਇਹ ਇਤਿਹਾਸ ਦਾ ਪੰਨਾ ਮੁੱਦਕੀ ਦਾ ਥਾਂ ਫਿਰੋਜ਼ਪੁਰ ਤੇ, ਜਿੱਥੇ ਸਿੰਘਾਂ ਦੀਆਂ ਖੂਨ ਦਾ ਕਤਰਾ ਕਤਰਾ ਡਿੱਗਾ ਤੇ ਅੱਜ ਇਹ ਥਾਂ ਜਿਹੜੇ ਨੇ ਨਤਮਸਤਕ ਹੋਣ ਯੋਗ ਹੋ ਗਏ ਨੇ। ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਇੱਥੇ ਦਰਸ਼ਨ ਮੇਲੇ ਕਰਦੀਆਂ ਨੇ। ਇਹ ਵਾਕਿਆ 1845 ਦਾ ਛੋਟੇ, ਜਿਹਨੂੰ ਆਪਾਂ ਪਹਿਲਾ ਸਿੱਖ ਐਂਗਲੋ ਯੁੱਧ ਬੋਲਦੇ ਹਾਂ, ਫਿਰੋਜ਼ਪੁਰ। ਜਦੋਂ ਤੁਸੀਂ ਕੋਟਕਪੂਰੇ ਦੇ ਥਾਣੀ ਬਠਿੰਡੇ ਰਸਤੇ ਨੂੰ ਜਾਓਗੇ ਤਾਂ ਤੁਹਾਨੂੰ ਰਸਤੇ ਦੇ ਵਿੱਚ ਇਹ ਥਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਅੰਦਰ ਜਾ ਕੇ ਗੁਰੂ ਸਾਹਿਬ ਜੀ ਦੇ ਵੀ ਦਰਸ਼ਨ ਦੀਦਾਰ ਕਰਦੇ ਹਾਂ। ਜੇ ਤੇਜਾ ਸਿੰਘ ਤੇ ਲਾਲ ਸਿੰਘ ਗੱਦਾਰੀ ਨਾ ਕਰਦੇ ਕਸ਼ਮੀਰ ਨੂੰ ਹਥਿਆਉਣ ਦੇ ਲਈ ਕਿ ਕਸ਼ਮੀਰ ਦਾ ਸਾਨੂੰ ਰਾਜ ਮਿਲ ਜਾਵੇ, ਤੇ ਅੱਜ ਕਸ਼ਮੀਰ ਵੀ ਸਿੱਖਾਂ ਦੇ ਰਾਜ ਦਾ ਇੱਕ ਹਿੱਸਾ ਹੋਣਾ ਸੀ ਤੇ ਨਾ ਹੀ ਉੱਥੇ ਇੰਨੀ ਕਤਲੇਆਮ ਹੋਣੀ ਸੀ ਜੋ ਅੱਜ ਕਿੰਨੇ ਸਾਲਾਂ ਤੋਂ ਉੱਥੇ ਹੁੰਦੀ ਆ ਰਹੀ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ। ਸੰਗਤਾਂ ਜਿਹੜੀਆਂ ਨੇ ਬੜੇ ਆਨੰਦ ਦੇ ਨਾਲ ਦਰਸ਼ਨ ਮੇਲੇ ਕਰ ਰਹੀਆਂ ਨੇ। ਬਹੁਤ ਹੀ ਸ਼ਾਨਦਾਰ ਇਮਾਰਤ। ਅਨਮੋਲਜੀਤ ਸਿੰਘ, ਅਨਮੋਲਦੀਪ ਕੌਰ ਆਏ ਨੇ ਦਰਸ਼ਨ ਦੀਦਾਰ ਕਰਨ ਇਸ ਪਵਿੱਤਰ ਸਥਾਨ ਤੇ। ਗੁਰੂ ਮਹਾਰਾਜ ਮਿਹਰਾਂ ਕਰਨ, ਹਰ ਇੱਕ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੋ ਜਿਹੇ ਧਾਰਮਿਕ ਸਥਾਨਾਂ ਦੇ ਦਰਸ਼ਨ ਤੁਸੀਂ ਆਪਣੇ YouTube channel principal Bachittar Singh Tarsikka ਤੇ ਕਰ ਸਕਦੇ ਹੋ, ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ, ਤਾਂ ਕਿ ਸਾਡੀ ਨਵੀਂ ਪੀੜ੍ਹੀ ਨੂੰ ਇਹ ਤੱਕ ਦਾ ਪਤਾ ਲੱਗ ਸਕੇ ਕਿ ਸਾਡੀ ਕੌਮ ਨੇ ਕੀ ਕੀ ਕੁਰਬਾਨੀਆਂ ਦਿੱਤੀਆਂ ਨੇ। ਸਾਨੂੰ ਇਹਨਾਂ ਦੇ ਬਾਰੇ ਜ਼ਰੂਰ ਵੇਖਣਾ ਚਾਹੀਦਾ ਆ। ਇੱਥੇ ਬਹੁਤ ਸਾਰੇ ਵੀਰਾਂ ਨੇ ਖਾਲਸੇ ਦੇ ਖਾਲਸਾਈ ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।